ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਸਫ਼ਰ ਅਸੀਂ ਕਰਨ ਲਈ ਜਾ ਰਹੇ ਹਾਂ ਬਰੋਟ ਤੋਂ ਲੈ ਕੇ ਬੜਾ ਪਿੰਡ ਤੱਕ। ਰਸਤੇ ਦੇ ਵਿੱਚ ਜੋ ਵੀ ਵਿਊ ਆਊਗਾ ਉਹ ਅਸੀਂ ਦਿਖਾਉਂਦੇ ਚੱਲਾਂਗੇ। ਉੱਥੇ ਵਾਟਰਫਾਲ ਹੈ, ਪਹਿਲੀ ਵਾਰ ਜਾ ਰਹੇ ਹਾਂ, ਦੇਖਦੇ ਹਾਂ। ਬਰੋਟ ਤੋਂ ਚੱਲੇ ਸੀ ਅਸੀਂ ਬੜਾ ਪਿੰਡ ਵਾਟਰਫਾਲ ਦੇਖਣ ਦੇ ਲਈ, ਕਿਸੇ ਕਾਰਨ ਕਰਕੇ ਸਾਡੇ ਕੋਲੋਂ ਮਿਸ ਹੋ ਗਿਆ। ਹੁਣ ਅਸੀਂ ਜਿੱਥੇ ਆਏ ਹਾਂ ਇਹ ਹੈਗਾ raajkunda ਪਿੰਡ। ਅਗਲੇ ਪੁਆਇੰਟ ਤੇ ਅਸੀਂ ਜਾਵਾਂਗੇ ਚਾਈਨਾ ਪੁਆਇੰਟ, ਉੱਥੇ ਇੱਕ ਮੰਦਿਰ ਵੀ ਦੱਸਦੇ ਆ, ਉੱਥੇ ਦੋ ਕਿਲੋਮੀਟਰ ਦਾ ਟਰੈਕ ਹੈ। ਜੇ ਸਾਡੇ ਕੋਲ ਸਮਾਂ ਹੋਇਆ ਤਾਂ ਉਹ ਟਰੈਕ ਕਰਾਵਾਂਗੇ ਤੇ ਤੁਹਾਨੂੰ ਉਸ ਦੇ ਨਾਲ ਰੂਬਰੂ ਕਰਾਵਾਂਗੇ। ਬਾਕੀ ਤੁਸੀਂ ਨਜ਼ਾਰਾ ਦੇਖ ਸਕਦੇ ਹੋ ਆਲੇ ਦੁਆਲੇ ਦਾ ਵਿਊ raajkunda ਪਿੰਡ ਦਾ। ਬਹੁਤ ਹੀ ਸ਼ਾਨਦਾਰ ਵਿਊ ਆ। ਤੇ ਪਿੱਛੇ ਦੇਖੋ ਬਰਫਾਂ ਨਾਲ ਲੱਦੇ ਹੋਏ ਪਹਾੜ ਆ। ਹੁਣ ਰਸਤੇ ਵਿੱਚ ਵਿਊ ਬੜੇ ਸੋਹਣੇ ਆਣੇ ਆ, ਜੋ ਵੀ ਅਸੀਂ ਹੌਲੀ ਹੌਲੀ ਕਵਰ ਕਰਦੇ ਜਾਵਾਂਗੇ। raajkunda ਪਿੰਡ ਤੋਂ ਹੁੰਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਚਾਈਨਾ ਪਾਸ ਪੁਆਇੰਟ ਦੇ ਕੋਲ, ਜਿੱਥੇ ਜਾ ਕੇ ਟਰੈਕਿੰਗ ਸ਼ੁਰੂ ਹੁੰਦੀ ਹੈ। ਦੇਵਗੜ੍ਹ ਟਰੈਕਿੰਗ raajkunda ਰਵਿੰਦਰਾ। ਉੱਪਰ ਹੈਗਾ ਹਨੂਮਾਨਗੜ੍ਹ, ਜਿੱਥੇ ਹਨੂਮਾਨ ਜੀ ਦਾ ਮੰਦਿਰ ਵਾ। ਇਹ ਰਸਤਾ ਜਾਂਦਾ ਹੈ ਜਿੱਥੋਂ ਅਸੀਂ ਟਰੈਕ ਕਰ ਸਕਦੇ ਹਾਂ। ਤਕਰੀਬਨ ਦੋ ਘੰਟੇ ਦਾ ਟਰੈਕ ਹੈ, ਜਾਣ ਦਾ ਦੋ ਘੰਟੇ ਦਾ ਤੇ ਆਉਣ ਦਾ ਡੇਢ ਘੰਟੇ ਦਾ। ਸਾਡੇ ਕੋਲ ਸਮਾਂ ਹੁਣ ਘੱਟ ਹੈ, ਫਿਰ ਵੀ ਅਸੀਂ ਉੱਪਰ ਜਾ ਕੇ ਕੁਝ ਇਸ ਦਾ ਵਿਊ ਜ਼ਰੂਰ ਦੇਖਾਂਗੇ। ਇਹ ਰਸਤੇ ਵਿੱਚ ਅਸੀਂ ਐਂਟਰ ਹੋ ਚੁੱਕੇ ਹਾਂ, ਜਿੱਥੇ ਹਨੂਮਾਨਗੜ੍ਹ ਦਾ ਟਰੈਕ ਚੱਲ ਰਿਹਾ ਹੈ।
ਇਹ ਹੈਗੇ ਟਰੈਕਿੰਗ ਦੇ ਰਸਤੇ। ਜੇਕਰ ਸਾਡੇ ਕੋਲ ਸਮਾਂ ਹੁੰਦਾ ਤੇ ਮਹਿਕਮੇ ਵੱਲੋਂ ਦਿੱਤੀਆਂ ਗਈਆਂ ਛੁੱਟੀਆਂ ਦੀ ਘਾਟ ਨਾ ਹੁੰਦੀ ਤੇ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਐਮਰਜੈਂਸੀ ਨਾ ਲੱਗੀ ਹੁੰਦੀ, ਤਾਂ ਅਸੀਂ ਇਹ ਟਰੈਕ ਜ਼ਰੂਰ ਪੂਰਾ ਕਰਦੇ। ਜਦੋਂ ਅਗਲੀ ਵਾਰ ਮੌਕਾ ਮਿਲੇਗਾ ਤਾਂ ਕੋਸ਼ਿਸ਼ ਕਰਾਂਗੇ ਇਸ ਟਰੈਕ ਨੂੰ ਪੂਰਾ ਕਰਨ ਦੀ। ਇਹ ਹੈਗੇ ਪਹਾੜਾਂ ਨਾਲ ਲੱਦੇ ਹੋਏ, ਬਰਫ਼ ਨਾਲ ਲੱਦੇ ਹੋਏ ਪਹਾੜ, ਉੱਚੀਆਂ ਚੋਟੀਆਂ ਏ ਬਰਫ਼ ਨਾਲ ਲੱਦੀਆਂ ਹੋਈਆਂ, ਠੰਡੀ ਠੰਡੀ ਹਵਾ ਚੱਲ ਰਹੀ ਆ। ਇਹ ਲੋਕਾਂ ਨੇ ਲਾਈ ਹੋਈ ਆ ਪਨੀਰੀ। ਵਿਊ ਤਾਂ ਬਹੁਤ ਸੋਹਣਾ ਆ, ਜਾਣ ਨੂੰ ਵੀ ਦਿਲ ਕਰਦਾ ਆ, ਪਰ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ। ਥੋੜਾ ਜਿਹਾ ਟਰੈਕ ਕਰਦੇ ਆ। ਹੁਣ ਅਸੀਂ ਆ ਪਹੁੰਚੇ ਕਿ ਪਹੁੰਚੇ ਆ ਮੰਦਰ ਮਾਤਾ ਸਤਵਾ ਸਤਵਾਜਨੀ। ਇਹਦੇ ਉੱਤੇ ਵਾਰਨਿੰਗ ਲਿਖੀ ਹੈ ਵੀ ਕੋਈ ਵੀ ਬੰਦਾ ਬੀੜੀ, ਸਿਗਰਟ, ਸ਼ਰਾਬ ਜਾਂ ਚਮੜੇ ਦੀ ਵਸਤੂਆਂ ਦਾ ਇਸਤੇਮਾਲ ਨਾ ਕਰੇ। ਹੁਣ ਅਸੀਂ ਮੱਥਾ ਟੇਕ ਕੇ ਮਾਤਾ ਜੀ ਦੇ ਮੰਦਰ ਵਾਪਸੀ ਕਰਾਂਗੇ। ਆ ਪਹੁੰਚੇ ਅਸੀਂ ਮਾਤਾ ਜੀ ਦੇ ਮੰਦਰ। ਇਹ ਹੈਗਾ ਕੁਛ ਟਰੈਕ ਦਾ ਰਸਤਾ ਤੇ ਇਹੋ ਜਿਹੀ ਹੈਗੀ ਹੈ ਲੋਕੇਸ਼ਨ ਜਿੱਥੇ ਮਾਤਾ ਜੀ ਦਾ ਮੰਦਰ ਬਣਿਆ ਹੋਇਆ। ਪੂਰੀ ਤਰ੍ਹਾਂ ਸ਼ਾਂਤੀ ਆ, ਨਾ ਕੋਈ ਹੋਰਨ, ਨਾ ਕੋਈ ਲਾਊਡ ਸਪੀਕਰ, ਚਾਰੇ ਪਾਸੇ ਸਨਾਟਾ ਫੈਲਿਆ ਹੋਇਆ। ਜੇ ਤੁਸੀਂ ਆਪਣੇ ਆਪ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ, ਘੱਟ ਤੋਂ ਘੱਟ ਅੱਧਾ ਘੰਟਾ ਇਹੋ ਜਿਹੀ ਪੀਸਫੁਲ ਜਗ੍ਹਾ ਦੇ ਉੱਤੇ ਅੱਖਾਂ ਬੰਦ ਕਰਕੇ ਬਹਿ ਜਾਓ। ਕੁਝ ਸਮਾਂ ਮੈਂ ਇੱਥੇ ਬੈਠ ਕੇ ਮੈਡੀਟੇਸ਼ਨ ਕਰਦਾ ਹਾਂ।
ਉਸ ਤੋਂ ਬਾਅਦ ਅਸੀਂ ਚੱਲ ਪੈਂਦੇ ਹਾਂ ਬਲਿੰਗ ਦੇ ਰਸਤੇ ਨੂੰ, ਜਿੱਥੇ ਹੁੰਦੀ ਹੈ ਪੈਰਾ ਰਾਈਡਿੰਗ।
ਰਾਜ ਕੁੰਦਰੂ ਹੋ ਸਾਈਡ ਤੇ ਨੰਗੋ ਥੱਲੇ ਨਾ।
ਹੁਣ ਅਸੀਂ ਆ ਪਹੁੰਚੇ ਹਾਂ ਬਿਲਿੰਗ ਪੈਰਾ ਰਾਈਡਿੰਗ ਬਾਰੇ ਸਥਾਨ ਦੇ ਉੱਤੇ।
एक ही सभी का रेट का अलग अलग कुछ डिफरेंस होगा? डिफरेंस मतलब ऐसा है कि पाँच सौ वीडियो का लेते हैं आगे। अच्छा अच्छा। बाकी ऐसे अप डाउन भी करवा देते हैं भाई, ऐसा नहीं है कि फिक्स ही प्राइस है।
चलो जाएंगे भी जाएंगे, मैं बता दूंगा।
ਬਿਲਿੰਗ ਦੇ ਬਾਅਦ ਅਸੀਂ ਪਹੁੰਚਦੇ ਹਾਂ ਬੀਰ ਹੋਟਲ ਦੇ ਵਿੱਚ, ਜਿੱਥੇ ਹੋਟਲ ਮਾਲਕ ਦੇ ਨਾਲ ਪੈਗ ਦੇ ਸਰੂਰ ਦੇ ਵਿੱਚ ਕੁਝ ਫਨ ਕਰਦੇ ਹਾਂ।
किसी का दर्द ले सके तो बेहिसाब, किसी के वास्ते हो तेरे दिल में प्यार,
जीना इसी का नाम है। टन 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 टन। हाय नाम दिल से गरीब है
यारो, हम दिल के हम अमीर हैं, मान अपनी जेब से फकीर है, यार हम दिल से हम अमीर हैं। किसी के प्यार के लिए वो जिंदगी, प्यार के लिए वो जिंदगी, किसी को हो ना हो हमें तो है एतबार,
जीना इसी का नाम है।
किसी की मुस्कुराहटों पे हो निसार, किसी का दर्द मिल सके तो ले उधार, किसी के वास्ते हो तेरे दिल में प्यार, जीना इसी का नाम है। किसी की मुस्कुराहटों पे हो निसार, किसी का दर्द मिल सके तो ले उधार, किसी के वास्ते हो तेरे दिल में प्यार, जीना इसी का नाम है।
माना अपनी जेब से फकीर है, फिर भी यारो दिल के हम अमीर हैं। माना अपनी जेब से फकीर है, फिर भी यारो दिल के हम अमीर हैं। मिटे जो प्यार के लिए वो जिंदगी, जले बहार के लिए वो जिंदगी। किसी को हो ना हो हमें तो एतबार, जीना इसी का नाम है। रिश्ता दिल से दिल के एतबार का, जिंदा है हम ही से नाम प्यार का। रिश्ता दिल से दिल के एतबार का, जिंदा है हम ही से नाम प्यार का। कि मर के भी किसी को याद आएंगे, किसी के आंसुओं में मुस्कुराएंगे। कहेगा फूल हर कली से बार बार,
जीना इसी का नाम है।
किसी की मुस्कुराहटों पे हो निसार, किसी का दर्द मिल सके तो ले उधार, किसी के वास्ते हो मेरे दिल में प्यार,
जीना इसी का नाम है। ਸਾਰੇ ਸਟੈਪ ਪਤਾ।
से फकीर है, फिर भी यारो दिल के हम अमीर हैं। माना अपनी जेब से फकीर है, फिर भी यारो दिल के हम अमीर हैं। मिटे जो प्यार के लिए वो जिंदगी, जले बहार के लिए वो जिंदगी। किसी को हो ना हो हमें तो एतबार,
जीना इसी का नाम है।
ਆਈ
ਯਾਰ ਮਜ਼ਾ ਆ ਗਿਆ ਯਾਰ।
ਮੇਰੇ ਬੱਚੇ ਆ।
ਵਧੀਆ ਬਹੁਤ।
ਇਹ ਦਲੂਸਾ ਬਣਾ ਪੰਜਾਬੀ ਵਾਲੇ ਗਾਣੇ ਦਾ।
ਹਾਂ, ਪੰਜਾਬੀ।
ਹਾਂ, ਲਾ ਦੇ ਲੋਕਾਂ ਨੂੰ।
ਮੈਂ ਨਹੀਂ ਕਹਿ ਰਿਹਾ।
ਉਹ ਜੱਟ ਕੀ ਅੱਜ ਕੱਲ ਅੱਜ ਕੱਲ ਨਵਾਂ ਆ ਗਿਆ।
ਹੋਟਲ ਦਾ ਨਾਮ ਹੈਗਾ ਨੇਚਰ ਐਜ। ਇਹ ਕਮਰਾ ਮਿਲਿਆ ਸੀਗਾ ਸਾਨੂੰ ਕਿਉਂਕਿ ਜਾਣ ਪਛਾਣ ਉਹਨਾਂ ਨਾਲ ਪਹਿਲਾਂ ਦੀ ਸੀਗੀ। ਜੇ ਕੋਈ ਬੰਦਾ ਜਾਂ ਕੋਈ ਵੀ ਸੱਜਣ ਪਿਆਰਾ ਆਪਣੇ ਪਰਿਵਾਰ ਦੇ ਨਾਲ ਇੱਥੇ ਛੁੱਟੀਆਂ ਬਤੀਤ ਕਰਨਾ ਚਾਹੁੰਦਾ ਆ ਤਾਂ ਇੱਥੇ ਆ ਸਕਦਾ ਆ। ਇਸ ਦਾ ਬਜਟ ਵੀ ਬਹੁਤਾ ਜ਼ਿਆਦਾ ਨਹੀਂ ਹੈਗਾ, ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਦੇ ਵਿੱਚ ਤੁਹਾਨੂੰ ਇਹ ਕਮਰਾ ਮਿਲ ਸਕਦਾ ਆ। ਇਸ ਵੇਲੇ ਭਾਰਤ ਪਾਕਿਸਤਾਨ ਯੁੱਧ ਕਰਕੇ ਇੱਥੇ ਪੈਨਿਕ ਮਚਿਆ ਹੋਇਆ ਤੇ ਬੰਦਾ ਫਰੈਂਡਲੀ ਹੋਣ ਕਰਕੇ ਸਾਨੂੰ ਇਹਨੇ ਰੇਟ ਰੂਟ ਕੋਈ ਦੱਸਿਆ ਨਹੀਂ, ਰੋਟੀ ਰਾਟੀ ਖਿਲਾ ਕੇ ਚਲ ਗਏ ਆ। ਤੇ ਹੁਣ ਇਹਦੇ ਗੂਗਲ ਪੇ ਤੇ ਅਸੀਂ ਪੇਮੈਂਟ ਕਰਾਂਗੇ। ਆਹ ਹੈਗਾ ਉੱਪਰ ਦਾ ਪੋਰਸ਼ਨ, ਉੱਪਰ ਵੀ ਫੈਮਿਲੀ ਦੇ ਮੈਂਬਰ ਸੋ ਸਕਦੇ ਆ ਤੇ ਇੱਕ ਇੱਧਰ ਬੈੱਡ ਲੱਗਿਆ ਹੋਇਆ। ਸਾਹਮਣੇ ਹੈਗਾ ਪਹਾੜਾਂ ਦਾ ਵਿਊ, ਮਤਲਬ ਬਹੁਤ ਵਧੀਆ। ਜੇ ਤੁਸੀਂ ਚਾਰ ਪੰਜ ਦਿਨ ਇੱਥੇ ਜਿਹੜਾ ਵੀ ਬੰਦਾ ਫੈਮਿਲੀ ਨਾਲ ਆ ਕੇ ਆਪਣੀਆਂ ਛੁੱਟੀਆਂ ਕੱਟਣਾ ਚਾਹੁੰਦਾ ਆ, ਬਹੁਤ ਵਧੀਆ ਲੁੱਕ ਬਣਾਈ ਹੋਈ ਆ ਕਮਰੇ ਦੀ। ਇਹ ਲੋ, ਇੱਧਰ ਸੋਫੇ ਲੱਗੇ ਹੋਏ ਆ, ਸ਼ਾਨਦਾਰ ਵਿਊ ਆ।